ਮੇਰਾ ਚੈਲੰਜ ਕਬੂਲ ਕਰੋ ਆ ਤਲਵਾਰ ਤੁਹਾਡੇ ਹੱਥ ਚ ਹੋਊਗੀ ਤੋ ਤੁਸੀਂ ਮੰਨੋ ਕਿ ਮੇਰੇ ਚ ਭਾਈ ਮਨੀ ਸਿੰਘ ਆ ਗਏ ਨੇ ਮੇਰੇ ਫਲਾਣਾ ਸ਼ੀਰ ਆ ਗਿਆ ਮੈਂ ਨਿਮਰਤਨਾ ਬੈ ਕੇ ਤੁਹਾਨੂੰ ਸਵਾਲ ਕਰੂੰਗਾ ਤੁਹਾਨੂੰ ਸਵਾਲ ਕਰੂੰਗਾ ਵਾਹ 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 ਤੁਹਾਨੂੰ ਦੱਸੋ ਕਿਹੜਾ ਸਿੰਘ ਬੋਲਦਾ ਸੋਹਣੂ ਕੋਚੋਂ ਕਿਹੜਾ ਸਿੰਘ ਬੋਲਦਾ ਵਾਹ ਵਾਹ ਵਾਹ

ਸਾਡੀ ਕੌਮ ਦਾ ਬਿਹਤਰ ਕਰਨ ਲਿਆਏ ਜਿਹੜੇ ਆਪ ਦੇਖੋ ਮੇਰੀ ਸੁਣੋ ਗੱਲ ਇਹ ਗੱਲ ਆ ਮੇਰੇ ਸੁਵਾਲਾਂ ਜਵਾਬ ਦੇਵੇਂ ਨਹੀਂ ਤੇ ਮੇਰਾ ਸਿਰ ਤੇ ਮੈਂ ਕਟਰਾ ਜਿਹਦਾ ਤੂੰ ਸਿਰ ਹੀ ਕੱਟੇ ਲੈ ਹਾਂ ਕਟਾਂਗੇ ਕਟੀਆਂ ਤੂੰ ਬਰਾਬ ਦੇ ਸਕਾ ਬਾਬਾ ਜਦੋਂ ਮਾਰਤੀ ਚਲੇਗੀ ਪਰਸੇ ਪਰ ਕੀ ਰਹੇ ਆ ਬਾਬਾ ਕੀ ਗੱਲ ਆ ਜੀ ਤੂੰ ਛੱਡੋ ਹੁਣ ਸਾਡੀ ਮਰਦ ਨਹੀਂ ਉਸ ਪਾਸੇ ਜਾਂਦੀ ਪਰ ਸਿਰ ਸਾਡਾ ਹੈ ਨਹੀਂ ਉਹਦਾ ਮਤਲਬ ਤੁਹਾਨੂੰ ਪਟਿਆਲਾ ਹੋ ਜਾਣਾ ਲੱਗਦਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੈਨੂੰ ਦੱਸੋ ਬਾਬੇ ਦੀਪ ਸਿੰਘ ਦਾ ਦੱਸੋ ਮੈਨੂੰ ਪਾਈ ਮਣੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਮੈਂ ਭਾਈ ਬਕਰ ਸਿੰਘ ਦਾ ਸੁਣਿਓ ਚਲੋ ਭਾਈ ਆਪਾਂ ਸੇਵਾ ਕਰੀਏ ਕੋਈ ਸੇਵਾ ਕਰੀਏ ਹਾਥੋ ਵੀਰ ਜੀ ਸਰਮਾ ਲੱਗਿਆ ਚਲੋ ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਤੁਹਾਡੇ ਫੇਰੀ ਏਰੀਆ ਅਸੀਂ ਤਾਂ ਤੁਸੀਂ ਤਾਂ ਦਿਮਾਗ ਸਹੀ ਕਰਨ ਵਾਲੇ ਆਂ ਸਾਡੀ ਜਦੋਂ ਵੀ ਦਿਮਾਗ ਸਹੀ ਕਰਨ ਵਾਲੀ ਆ भाई वही बाबा जी री गुसंगत एक कर दी है समझ लिया भाई गुरु महाराज बस ये गल ना सहम पर कृपाला स्थान ही ना ये स्थान भी पत्थर पे बैठिए ना बाबा ध्यान नाल गुरका साहिब ऊपर आ जो तारी तारी ता